ਮੈਂ ਆਪਣੇ ਪੰਜਾਬ ਦੇ ਸਟੇਟ ਵਾਸੀ ਸਾਰੇ ਜਿਹੜੇ ਸਾਡੇ ਪੰਜਾਬੀ ਭਰਾ ਵਾ ਅਤੇ ਬਾਹਰ ਦੇਸ਼ ਵਿਦੇਸ਼ ਬੈਠਿਆਂ ਸਾਰਿਆਂ ਨੂੰ ਸ੍ਰੀ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਆ ਬੰਦੀ ਦਿਵਸ ਆ ਰਿਹਾ ਵਾ, ਬੰਦੀ ਛੋੜ ਦਿਵਸ ਵਾ ਅਸਲ ਵਿੱਚ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਦੋਂ ਬਵੰਜਾ ਰਾਜਿਆਂ ਨੂੰ ਆਪਣੇ ਦੇ ਨਾਲ ਛੁਡਾ ਕੇ ਲਿਆਂਦਾ ਸੀ। ਸਾਡੇ ਸਿੱਖਾਂ ਵਾਸਤੇ ਬਹੁਤ ਹੀ ਖੁਸ਼ੀ ਵਾਲਾ ਤਿਉਹਾਰ ਵਾ ਤੇ ਬੜੇ ਚਾਵਾਂ ਤੇ ਸਤਿਕਾਰ ਨਾਲ ਸਾਰੀ ਸੰਗਤ ਮਨਾਉਂਦੀ, ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਇੱਥੇ ਵੀ। ਤੇ ਮੈਂ ਆਪਣੀ ਜਿਹੜੀ ਸਿੱਖ ਸੰਗਤ ਆ ਉਹਨਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜੇ ਬਵੰਜਾ ਰਾਜੇ ਛਡਾਏ ਸੀ, ਬੰਦੀ ਦਿਵਸ ਦੇ ਦਿਨ ਦੀ ਖੁਸ਼ੀ ਦੇ ਵਿੱਚ ਮੁਬਾਰਕਾਂ ਤੇ ਵਧਾਈਆਂ ਦਿੰਦਾ ਵਾਂ। ਤੇ ਨਾਲ ਹੀ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਦੀਵਾਲੀ ਦਾ ਤਿਉਹਾਰ ਵਾ, ਖੁਸ਼ੀ ਦੇ ਚਾਵਾਂ ਨਾਲ ਮਨਾਇਆ ਜਾਵੇ। ਇਹਨਾਂ ਪਟਾਕਿਆਂ ਤੋਂ ਤੇ ਪ੍ਰਦੂਸ਼ਣ ਤੋਂ ਬਚ ਕੇ ਰਹਿਣਾ ਚਾਹੀਦਾ। ਕਈ ਵਾਰਾਂ ਮੈਂ ਸੁਣਿਆ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਕਈਆਂ ਬੱਚਿਆਂ ਦੀਆਂ ਅੱਖਾਂ ਤੇ ਇਹ ਚੀਜ਼ ਪੈ ਗਈ, ਕੋਈ ਜਦੋਂ ਛੁਰਲੀ ਜਾਂ ਪਟਾਕਾ ਵੱਜ ਗਿਆ ਤਾਂ ਨੁਕਸਾਨ ਹੋ ਗਿਆ। ਤੇ ਕਈ ਜਗ੍ਹਾ ਤੇ ਕਈ ਕੁਛ, ਕਈ ਜਗ੍ਹਾ ਤੇ ਘਰਾਂ ਨੂੰ ਅੱਗਾਂ ਲੱਗ ਗਈਆਂ, ਝੁੱਗੀਆਂ ਨੂੰ, ਪਰਿਵਾਰ ਸੜ ਗਏ। ਕਹਿਣ ਦਾ ਭਾਵ ਆ ਵੀ ਇਹ ਜਿਹੜੀ ਖੁਸ਼ੀ ਆ ਬੜੇ ਧਿਆਨ ਨਾਲ ਮਨਾਉਣੀ ਚਾਹੀਦੀ ਆ। ਪੂਰਾ ਉਹਨਾਂ ਦੇ ਮਾਂ ਪਿਓ ਨੂੰ ਵੀ ਧਿਆਨ ਰੱਖਣਾ ਚਾਹੀਦਾ, ਬੱਚਿਆਂ ਛੋਟਿਆਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਤਿਉਹਾਰ ਜਿਹੜਾ ਸਿੱਖਾਂ ਦਾ ਤੇ ਅਤੇ ਹਿੰਦੂ ਭਾਈਚਾਰੇ ਦਾ ਸਾਰਾ ਇਹ ਸਾਂਝਾ ਤਿਉਹਾਰ ਮਨਾਉਂਦੇ ਆ ਹਰ ਵਕਤ, ਹਰ ਹਰ ਵਾਰੀ। ਤੇ ਅਸੀਂ ਦੁਬਾਰਾ ਫਿਰ ਮੈਂ ਸਿੱਖ ਕੌਮ ਨੂੰ ਵਧਾਈਆਂ ਦੇਣਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਬੰਦੀ ਛੋੜ ਦਿਵਸ ਆਪਾਂ ਮਨਾਉਂਦੇ ਹਰ ਤਰ੍ਹਾਂ ਬੜੀ ਚੜ੍ਹਦੀ ਕਲਾ ਨਾਲ ਮਨਾਈਏ। ਤੇ ਬਾਕੀ ਸੇਵਾ ਜਿਹੜੀ ਸੰਗਤ ਦੀ ਉਹਦੇ 'ਚ ਜ਼ਿਆਦਾ ਧਿਆਨ ਦੇਣਾ ਚਾਹੀਦਾ। ਮੈਂ ਇੱਕ ਸੱਚ ਦਾ ਸਾਥ ਸੰਸਥਾ ਦਾ ਸਮਾਜ ਸੇਵੀ ਹਾਂ ਤੇ ਮੈਂ ਕਹਿੰਦਾ ਵਾਂ ਵੀ ਜਦੋਂ ਕਈ ਬੱਚੇ ਜਿੱਥੇ ਜਾਂ ਰੱਬ ਨੇ ਅਮੀਰੀ ਦਿੱਤੀ ਆ ਤੇ ਲੱਖਾਂ ਰੁਪਏ ਦੇ ਪਟਾਕੇ ਲਿਆਣ ਕੇ ਚਲਾਉਂਦੇ ਆ, ਪਰ ਉੱਥੇ ਗਰੀਬਾਂ ਦੇ ਨਾਲ ਜੇ ਸਾਡੇ ਆਸ ਪੜੋਸ ਕੋਈ ਗਰੀਬ ਆ ਤੇ ਉਹਦੇ ਨਾਲ ਤੇ ਉਹਦੀ ਮਜਬੂਰੀ ਨੂੰ ਵੇਖਦੇ ਆ ਉਹਦੀ ਕੋਈ ਹੈਲਪ ਕਰੋ। ਅਸਲ ਜਿਹੜਾ ਤਿਉਹਾਰ ਇਸ ਤਰ੍ਹਾਂ ਹੁੰਦੇ ਆ ਵੀ ਬੇਸ਼ੱਕ ਦੀ ਆਪਣੇ ਬੱਚੇ ਆਪਣੇ ਪਰਿਵਾਰ 'ਚ ਥੋੜ੍ਹੀ ਜਿਹੀ ਘੱਟ ਖਰਚਾ ਬਚਾ ਕੇ ਉਹਦੇ 'ਚੋਂ ਕਿਸੇ ਗਰੀਬ ਦੀ ਹੈਲਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।